ਲਓ ਵੀ ਮਿੱਤਰੋ, ਆਹ ਕੋਠੀ ਦੇ ਵਿੱਚ ਆਪਣਾ ਬਿਜਲੀ ਫਿਟਿੰਗ ਦਾ ਕੰਮ ਲਗਭਗ ਨਿਬੜ ਗਿਆ ਸੀ ਤੇ ਬਾਈ ਨੇ ਹੋਰ ਹੀ ਨਵਾਂ ਸੱਪ ਕੱਢਤਾ। ਰੰਗ ਵੀ ਹੋ ਗਿਆ ਸੀ ਬਾਈ, ਸਾਰਾ ਓਕੇ ਹੋ ਗਿਆ ਸੀ, ਆਪਣਾ ਕੰਮ ਹੀ ਰਹਿੰਦਾ ਸੀ। ਇੱਕ ਕੋਟ ਰਹਿ ਗਿਆ ਬਾਈ ਰੰਗ ਵਾਲਿਆਂ ਦਾ, ਉਹ ਵੀ ਮਾਰੀ ਜਾਂਦੇ ਆ। ਤੇ ਵੀਡੀਓ ਧਿਆਨ ਨਾਲ ਦੇਖੋ, ਕੰਮ ਵਾਲੀ ਵੀਡੀਓ ਹੈ। ਤੇ ਇੱਧਰ ਆ ਰੋਸ਼ਨਦਾਨ ਕਿਚਨ ਦੇ ਵਿੱਚ ਛੱਡਿਆ ਹੋਇਆ ਤੇ ਇਹਦੇ 'ਚ ਇੱਟਾਂ ਜਿਹੀਆਂ ਲਾਈਆਂ ਹੋਈਆਂ, ਇਹਦੇ 'ਚ ਵੀ ਆਪਾਂ ਐਡਜਸਟਮੈਂਟ ਕਰਦੇ ਆ ਫਿੱਟ। ਹੁਣ ਆਪਾਂ ਨੂੰ ਇੱਥੇ ਭੰਨ ਤੋੜ ਕਰਨੀ ਪੈਣੀ ਆ, ਉਹ ਕੀ ਕਰਨੀ ਪੈਣੀ ਆ, ਆ ਜਾਓ ਬਾਈ ਤੁਹਾਨੂੰ ਆਪਾਂ ਦਿਖਾਉਣੇ ਅੰਦਰ। ਆ ਖੁੱਲੀ ਡੁੱਲੀ ਲੌਬੀ ਆ ਤੇ ਨਾਲ ਹੀ ਇਹਦੇ ਕਿਚਨ ਹੈ। ਕਿਚਨ ਦੇ ਜੇ ਆਪਾਂ ਗੇਟ ਦੀ ਗੱਲ ਕਰੀਏ, ਓਪਨ ਬਾਈ ਗੇਟ ਕਿਚਨ ਦਾ ਲੌਬੀ ਦੇ ਵਿੱਚ ਰੱਖਿਆ ਹੋਇਆ ਹੈਗਾ। ਤੇ ਲੌਬੀ ਦੇ ਆਪਾਂ ਜੇ ਕਿਚਨ ਦੇ ਸਾਈਜ਼ ਦੀ ਗੱਲ ਕਰੀਏ, ਲਗਭਗ ਬਾਰਾਂ ਕੁ ਫੁੱਟ ਦੇ ਲੰਬਾਈ ਹੈ ਇਹਦੀ ਕਿਚਨ ਦੀ ਤੇ ਸਾਢੇ ਅੱਠ ਫੁੱਟ ਨੌ ਫੁੱਟ ਦੇ ਕਰੀਬ ਬਾਈ ਇਹਦੀ ਚੌੜਾਈ ਹੈਗੀ। ਉੱਪਰ ਇਹਦੇ ਡਾਊਨ ਸੀਲਿੰਗ ਕੀਤੀ ਹੋਈ ਹੈ ਤੇ ਇੱਧਰ ਇੱਕ ਬਲਬ ਦਾ ਪੁਆਇੰਟ ਬਾਈ ਨੇ ਕਹਿ ਕੇ ਰਖਾਇਆ। ਬਾਹਲੇ ਵੀਰ ਕਮੈਂਟ ਕਰਨਗੇ ਬਾਈ ਜਦੋਂ ਉੱਪਰ ਲਾਈਟਾਂ ਲਾਤੀਆਂ ਤੁਸੀਂ ਇੱਕ ਬਲਬ ਕਿਉਂ ਰੱਖਤਾ। ਤੇ ਹੁਣ ਆਪਾਂ ਜੇ ਗੱਲ ਕਰੀਏ ਕੰਮ ਦੀ, ਰਸੋਈ ਦੇ ਵਿੱਚ ਲੱਕੜ ਦਾ ਕੰਮ ਵੀ ਹੋ ਗਿਆ ਸਾਰਾ, ਟੂਟੀਆਂ ਵੀ ਲੱਗ ਗਈਆਂ, ਤੁਸੀਂ ਦੇਖ ਹੀ ਰਹੇ ਆ ਨਾ। ਬਿਜਲੀ ਫਿਟਿੰਗ ਦਾ ਕੰਮ ਆਪਾਂ ਕਰ ਹੀ ਦਿੱਤਾ ਓਕੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਨ ਭੰਨ ਤੋੜ ਦੀ। ਆ ਤੁਸੀਂ ਦੇਖ ਰਹੇ ਹੋ ਬਾਈ ਰੋਸ਼ਨਦਾਨ ਆ ਜਿਹੜਾ, ਇਹ ਡਾਊਨ ਸੀਲਿੰਗ ਦੇ ਵਿੱਚ ਹੀ ਆਪਣਾ ਕਵਰ ਹੋ ਗਿਆ, ਥੱਲੇ ਆਪਣੇ ਕੋਲੇ ਦੋ ਇੰਚ ਰਹਿ ਗਿਆ ਹਨਾ। ਇੱਥੇ ਹੁਣ ਜਦੋਂ ਆਪਾਂ ਕੰਮ ਨਿਬੇੜਤਾ, ਬਾਈ ਕਹਿੰਦਾ ਵੀ ਆਪਾਂ ਨੂੰ ਕਿਚਨ ਦੇ ਵਿੱਚ ਤਾਂ ਕਹਿੰਦਾ ਐਗਜ਼ਾਸਟ ਫੈਨ ਦੀ ਕੋਈ ਲੋੜ ਨਹੀਂ ਪੈਣੀ, ਕਹਿੰਦਾ ਵੀ ਆਪਾਂ ਚਿਮਣੀ ਲਾ ਦਾਂਗੇ। ਅਸੀਂ ਆਖਿਆ ਬਾਈ ਚਿਮਣੀ ਨੇ ਉਹ ਕੰਮ ਨਹੀਂ ਕਰਨਾ ਜਿਹੜਾ ਐਗਜ਼ਾਸਟ ਫੈਨ ਕਰਦਾ। ਉਹਦੇ ਵਾਸਤੇ ਬਾਈ ਆਪਾਂ ਨੂੰ ਆਹ ਆਪਾਂ ਕਰਾਫਟਨ ਕੰਪਨੀ ਦਾ ਲੈ ਕੇ ਆਏ ਹਾਂ ਬਾਜ਼ਾਰ ਦੇ ਵਿੱਚੋਂ, ਪੁੱਠੇ ਚੱਕਰਾਂ ਵਾਲਾ ਆਪਾਂ ਕਹਿ ਦਈਏ ਐਗਜ਼ਾਸਟ ਫੈਨ, ਬਾਰਾਂ ਇੰਚੀ ਲੋਹੇ ਦੇ ਬਲੇਡਾਂ ਵਾਲਾ, ਬੈਰਿੰਗਾਂ ਵਾਲਾ, ਇਹ ਆਪਾਂ ਲਾਵਾਂਗੇ। ਬਾਈ ਕਹਿੰਦਾ ਵੀ ਆਪਾਂ ਪਲਾਸਟਿਕ ਦਾ ਲਾ ਦਾਂਗੇ। ਅਸੀਂ ਆਖਿਆ ਬਾਈ ਜੇ ਲਾਉਣੀ ਆ ਤਾਂ ਯਾਰ ਆਹ ਲਾ ਲਾ, ਇਹੀ ਕੰਮ ਕਰੂ, ਪਲਾਸਟਿਕ ਦਾ ਕੋਈ ਫਾਇਦਾ ਨਹੀਂਗਾ। ਕਿਉਂਕਿ ਜਿਹੜੇ ਉਹ ਵੈਂਟੀਲੇਸ਼ਨ ਫੈਨ ਹੁੰਦੇ ਆ ਬਾਈ, ਜਿਵੇਂ ਆਪਣੇ ਬਾਥਰੂਮ ਹੁੰਦੇ ਆ ਛੋਟੇ, ਕੋਈ ਪੰਜ ਬਾਈ ਸੱਤ ਦਾ, ਸੱਤ ਬਾਈ ਪੰਜ ਦਾ, ਉੱਥੇ ਜ਼ਿਆਦਾ ਕੰਮ ਕਰਦੇ ਆ। ਇੱਥੇ ਹਿਊਮਸ ਬਹੁਤ ਜ਼ਿਆਦਾ ਬਣ ਜਾਂਦੀ ਹੈ ਕਿਚਨ ਦੇ ਵਿੱਚ, ਤਾਂ ਕਰਕੇ ਆਪਾਂ ਨੂੰ ਇੱਥੇ ਲੋਹੇ ਦੇ ਬਲੇਡਾਂ ਵਾਲੀ ਲਾਉਣਾ ਚਾਹੀਦਾ। ਜ਼ਰੂਰੀ ਨਹੀਂ ਵੀ ਆਪਾਂ ਕਰਾਊਂਟਨ ਦੀ ਲਾਉਣਾ ਬਾਈ, ਜਿਹੜੀ ਮਰਜ਼ੀ ਕੰਪਨੀ ਦਾ ਲਾ ਲਓ, ਉਹ ਤੁਹਾਡੀ ਚੁਆਇਸ ਹੈ। ਹੁਣ ਮੇਨ ਦਿੱਕਤ ਬਾਈ ਇੱਥੇ ਆਪਾਂ ਨੂੰ ਰੋਸ਼ਨਦਾਨ ਦੀ ਆ ਗਈ। ਚਲੋ ਹੁਣ ਆਪਾਂ ਭੰਨ ਤੋੜ ਕੇ ਇਹਦਾ ਹੱਲ ਕਰਾਂਗੇ, ਦੇਖਾਂਗੇ ਬਾਈ, ਹੋ ਸਕਦਾ ਥੱਲੇ ਬੀਮ ਹੋਵੇ, ਜਿਵੇਂ ਵੀ ਸੈਟਿੰਗ ਆਈ ਆਪਾਂ ਇਹਦੀ ਸੈਟਿੰਗ ਕਰਾਂਗੇ। ਹੋ ਸਕਦਾ ਆਪਾਂ ਆਪਾਂ ਨੂੰ ਇੱਥੇ ਇਦੂੰ ਛੋਟਾ ਲਾਉਣਾ ਪਵੇ, ਨਾ ਫਿੱਟ ਆਵੇ। ਇੱਕ ਵਾਰੀ ਆਪਾਂ ਲਿਆਏ ਤੇ ਬਾਈ ਕਹਿੰਦਾ ਵੀ ਜਦੋਂ ਚਿਮਣੀ ਹੈਗੀ ਆ, ਕਹਿੰਦਾ ਇਹਦੀ ਕੀ ਲੋੜ ਹੈ ਬਾਈ। ਹੁਣ ਜਿਨ੍ਹਾਂ ਦੇ ਘਰੇ ਚਿਮਣੀ ਲੱਗੀ ਹੋਈ, ਐਗਜ਼ਾਸਟ ਫੈਨ ਨਹੀਂ ਲੱਗਿਆ ਜਾਂ ਜਿਨ੍ਹਾਂ ਦੇ ਪਲਾਸਟਿਕ ਦੇ ਲੱਗੇ ਆ, ਉਹ ਮੇਰੇ ਵੀਰ ਕਮੈਂਟ ਜ਼ਰੂਰ ਕਰਨਗੇ, ਉਹਨਾਂ ਨੂੰ ਪਤਾ ਹੀ ਹੈ ਵੀ ਰਸੋਈ ਦਾ ਬਾਈ ਕੀ ਹਾਲ ਹੋ ਜਾਂਦਾ ਉਸ ਤੋਂ ਬਾਅਦ ਹਨਾ। ਚਿਮਣੀ ਦਾ ਕੰਮ ਬਾਈ ਕੱਲਾ ਉਹਨੇ ਚੁੱਲ੍ਹੇ ਦੇ ਜਿਹੜੀ ਚੁੱਲ੍ਹੇ ਦੀ ਹੀਟ ਹੈ ਉਹ ਬਾਹਰ ਕੱਢਣੀ ਹੈ, ਬਾਕੀ ਜਿਹੜੀ ਹੁੰਮਸ ਵਗੈਰਾ ਹੁੰਦੀ ਹੈ ਜ਼ਿਆਦਾ ਜਿਹੜੀ ਹੀਟ ਆ ਬਾਈ, ਉਹ ਐਗਜ਼ਾਸਟ ਫੈਨ ਨਹੀਂ ਚੱਕ ਕੇ ਬਾਹਰ ਮਾਰਨੀ ਹੁੰਦੀ ਹੈਗੀ। ਇਸ ਕਰਕੇ ਚਿਨਾਈ ਵਾਲੇ ਵੀਰਾਂ ਨੂੰ ਬਾਈ ਬੇਨਤੀ ਹੈ, ਮੇਰੇ ਭਰਾ ਮਿਸਤਰੀਆਂ ਨੂੰ, ਵੀਰ ਬਣ ਕੇ ਰਸੋਈ ਦੇ ਵਿੱਚ ਯਾਰ ਘੱਟੋ ਘੱਟ ਤਾਹਾਂ ਤੋਂ ਫੁੱਟ ਜਾਂ ਡੇਢ ਫੁੱਟ ਛੱਡ ਕੇ ਜਿਹੜਾ ਰੋਸ਼ਨਦਾਨ ਰੱਖ ਦਿਆ ਕਰੋ, ਕਿਉਂਕਿ ਜ਼ਰੂਰੀ ਨਹੀਂ ਵੀ ਸਾਰੇ ਵੀਰਾਂ ਨੇ ਡਾਊਨ ਸੀਲਿੰਗ ਕਰਾਉਣੀ ਹੈ, ਨਹੀਂ ਕਰਾਉਣੀ। ਜੇ ਫਿਊਚਰ ਦੇ ਵਿੱਚ ਕਰਾਉਣੀ ਹੈ ਤਾਂ ਬਾਈ ਉਹਨਾਂ ਨੂੰ ਦਿੱਕਤ ਨਹੀਂ ਆਉਂਦੀ। ਤੇ ਵੱਡੀ ਗੱਲ ਇਹ ਵੀ ਬਾਈ ਤੁਸੀਂ ਕਦੇ ਵੀ ਪਲਾਸਟਿਕ ਦੇ ਫਰਾਂ ਵਾਲਾ ਕਿਚਨ ਦੇ ਵਿੱਚ ਐਗਜ਼ਾਸਟ ਫੈਨ ਨਾ ਲਾਓ, ਉਹਦਾ ਕੋਈ ਫਾਇਦਾ ਨਹੀਂ। ਤੇ ਤੀਜੀ ਗੱਲ ਇਹ ਵੀ ਤੁਸੀਂ ਚਿਮਨੀ ਤੇ ਨਿਰਭਰ ਨਾ ਹੋ, ਕਿਉਂਕਿ ਵੀ ਜਿਹੜਾ ਕੰਮ ਐਗਜ਼ਾਸਟ ਫੈਨ ਨੇ ਕਰਨਾ ਉਹ ਚਿਮਨੀ ਕਦੇ ਨਹੀਂ ਕਰਦੀ। ਮਿਲਦੇ ਆ ਬਾਈ ਆਪਾਂ ਤੁਹਾਨੂੰ ਹੋਰ ਨਵੇਂ ਕੰਮ ਦੇ ਨਾਲ, ਨਵੀਂ ਜਾਣਕਾਰੀ ਲੈ ਕੇ ਨਵੀਂ ਕੋਠੀ ਦੇ ਵਿੱਚ। ਤੇ ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।